ਅੱਜ CT University Ludhiana ਵਿੱਚ ਇੱਕ ਪ੍ਰੇਰਨਾਦਾਇਕ ਮੌਕਾ ਵੇਖਣ ਨੂੰ ਮਿਲਿਆ, ਜਦੋਂ ਲੁਧਿਆਣਾ ਦੀ ਮਾਨਯੋਗ Mayor ਸ਼੍ਰੀਮਤੀ ਇੰਦਰਜੀਤ ਕੌਰ ਅਤੇ ਮਿਊਨਿਸਪਲ ਕਾਰਪੋਰੇਸ਼ਨ ਦੇ ਅਸਿਸਟੈਂਟ ਕਮਿਸ਼ਨਰ ਸ਼੍ਰੀ ਜਸਦੇਵ ਸਿੰਘ ਵਿਦਿਆਰਥੀਆਂ ਨੂੰ ਸਵੱਛਤਾ ਅਭਿਆਨ ਬਾਰੇ ਜਾਗਰੂਕ ਕਰਨ ਤੇ ਪ੍ਰੇਰਿਤ ਕਰਨ ਲਈ ਪਹੁੰਚੇ। Mayor ਮੈਡਮ ਨੇ ਆਪਣੇ ਸੰਦੇਸ਼ ਵਿੱਚ ਕਿਹਾ ਕਿ ਸਫਾਈ ਸਿਰਫ ਸਰਕਾਰ ਦੀ ਜ਼ਿੰਮੇਵਾਰੀ ਨਹੀਂ, ਹਰ ਨਾਗਰਿਕ ਦਾ ਫਰਜ਼ ਹੈ। ਅਸਿਸਟੈਂਟ ਕਮਿਸ਼ਨਰ ਜਸਦੇਵ ਸਿੰਘ ਜੀ ਨੇ ਆਪਣੇ ਸੰਬੋਧਨ ਵਿੱਚ ਖਾਸ ਤੌਰ ਤੇ ਇਹ ਗੱਲ ਦੱਸੀ ਕਿ ਕਾਰਪੋਰੇਸ਼ਨ ਰਾਤ ਦੇ ਸਮੇਂ ਵੀ ਨਿਗਰਾਨੀ ਕਰਦੀ ਹੈ ਅਤੇ ਜਿਹੜੇ ਲੋਕ ਰਾਤ ਨੂੰ ਖੁੱਲ੍ਹੇ ਵਿੱਚ ਕੂੜਾ ਸੁੱਟਦੇ ਹਨ, ਉਹਨਾਂ ਨੂੰ ਤੁਰੰਤ ਚਲਾਨ ਜਾਰੀ ਕੀਤਾ ਜਾਂਦਾ ਹੈ। ਵਿਦਿਆਰਥੀਆਂ ਨੇ ਸਵੱਛ ਭਾਰਤ ਅਭਿਆਨ ਨੂੰ ਪੂਰੇ ਮਨ ਨਾਲ ਸਹਿਯੋਗ ਦੇਣ ਦਾ ਵਾਅਦਾ ਕੀਤਾ। ਤੁਸੀਂ ਵੀ ਦੇਖੋ ਇਹ ਪੂਰੀ ਵੀਡੀਓ।
ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਔਰ ਜਿੱਥੇ ਤੱਕ ਇਹ ਮੇਰੀ ਆਵਾਜ਼ ਆ ਰਹੀ ਹੈ, ਜ਼ਰੂਰ ਇੱਕ ਬੇਨਤੀ ਕਰਾਂਗੀ ਕਿ ਵੀ ਅਸੀਂ ਲੁਧਿਆਣਾ ਸ਼ਹਿਰ ਨੂੰ ਸਾਫ਼ ਕਰਨ ਵਾਸਤੇ, ਚਾਹੇ ਉਹ ਅਸੀਂ ਕਾਰਪੋਰੇਸ਼ਨ ਦੀ ਗੱਲ ਕਰੀਏ ਤੇ ਚਾਹੇ ਅਸੀਂ ਪੰਜਾਬ ਸਰਕਾਰ ਦੀ ਗੱਲ ਕਰੀਏ, ਰਲ ਕੇ ਆਪਣਾ ਜਿਹੜਾ ਯੋਗਦਾਨ ਹੈ ਪੂਰੀ ਤਰ੍ਹਾਂ ਪਾ ਰਹੇ ਹਾਂ। ਔਰ ਇਹ ਬੇਨਤੀ ਕਰਨ ਵਾਸਤੇ ਅੱਜ ਅਸੀਂ CT University ਪਹੁੰਚੇ ਹਾਂ, ਜਿੱਥੇ ਕਿ ਤਕਰੀਬਨ 7000 ਦੀ ਸਟਰੈਂਥ ਹੈਗੀ ਹੈ ਜਿਹੜੇ ਬੱਚੇ ਇੱਥੇ ਪੜ੍ਹਦੇ ਨੇ, ਔਰ ਜਿਨ੍ਹਾਂ ਤੋਂ ਨੀਅਰ ਅਬਾਊਟ 1000 ਸਟੂਡੈਂਟਸ ਅੱਜ ਇੱਥੇ ਮੌਜੂਦ ਸੀ, ਜਿਨ੍ਹਾਂ ਨਾਲ ਸ਼ੇਅਰ ਕੀਤੀਆਂ ਗਈਆਂ ਉਹ ਗੱਲਾਂ ਜਿਹੜੀਆਂ ਪਰਦੇ ਦੇ ਪਿੱਛੇ ਰਹਿ ਜਾਂਦੀਆਂ ਨੇ। ਜਦੋਂ ਅਸੀਂ ਦੇਖਦੇ ਹਾਂ, ਕਿਸੇ ਵੀ ਰਾਹ ਤੋਂ ਲੰਘਦੇ ਹਾਂ, ਤਾਂ ਸਾਨੂੰ ਲੱਗਦਾ ਆ ਵੀ ਲੁਧਿਆਣੇ 'ਚ ਇੱਥੇ ਕਮੀ ਹੈ, ਇੱਥੇ ਕਮੀ ਹੈ, ਪਰ ਉਸ ਕਮੀ ਨੂੰ ਕਿੱਦਾਂ ਦੂਰ ਕੀਤਾ ਜਾ ਸਕਦਾ? ਸੋ ਉਹਦੇ ਅਧੀਨ ਅੱਜ ਸਵੱਛਤਾ ਐਪ ਹੈ ਜਿਹੜੀ, ਉਹ ਵੀ ਡਾਊਨਲੋਡ ਕਰਵਾਈ ਗਈ ਔਰ ਬੱਚਿਆਂ ਦੇ ਨਾਲ ਵਿਚਾਰ ਵਟਾਂਦਰਾ ਵੀ ਕੀਤਾ ਗਿਆ ਔਰ ਇੱਕ ਸੰਕਲਪ ਵੀ ਬੱਚਿਆਂ ਵੱਲੋਂ ਲਿੱਤਾ ਗਿਆ। ਔਰ ਇਹ ਉਹ ਸੰਕਲਪ ਹੈ ਵੀ ਅਸੀਂ ਲੁਧਿਆਣਾ ਸ਼ਹਿਰ ਨੂੰ ਸਾਫ਼ ਸੁਥਰਾ ਬਣਾਉਣ ਦੇ ਵਿੱਚ ਆਪਣਾ ਯੋਗਦਾਨ ਪੂਰਨ ਤਰੀਕੇ ਦੇ ਨਾਲ ਪਾਵਾਂਗੇ। ਔਰ ਅੱਜ ਜਿਹੜੀ ਇਹ ਕੈਂਪੇਨ ਇੱਥੇ ਚਲਾਈ ਗਈ ਹੈ, ਮੇਰੀ ਪੂਰੀ ਕੋਸ਼ਿਸ਼ ਹੈ ਵੀ ਲੁਧਿਆਣਾ ਦੇ ਹਰ ਨੁੱਕਰ ਕਾਰਨਰ ਤੱਕ ਇਹ ਜਿਹੜਾ ਸੁਨੇਹਾ ਹੈ ਪਹੁੰਚ ਸਕੇ, ਤਾਂ ਜੋ ਮੇਰਾ ਕੂੜਾ ਮੇਰੀ ਜ਼ਿੰਮੇਵਾਰੀ ਸਲੋਗਨ ਦੇ ਤਹਿਤ ਅਸੀਂ ਇਸ ਤੋਂ ਪਹਿਲਾਂ ਵੀ ਪ੍ਰੋਗਰਾਮਸ ਕੀਤੇ ਨੇ, ਉਹ ਜਿਹੜੇ ਹੈਗੀ ਹੈ ਸਾਡੀ ਜਿਹੜਾ ਉਲੀਕਿਆ ਹੋਇਆ ਪ੍ਰੋਗਰਾਮ ਆ ਜਾਂ ਜੋ ਵੀ ਅਸੀਂ ਚਾਹੁੰਦੇ ਹਾਂ ਵੀ ਸਾਨੂੰ ਸ਼ਹਿਰ ਵਾਸੀਆਂ ਦਾ ਯੋਗਦਾਨ ਮਿਲੇ, ਉਹਨੂੰ ਪੂਰਨ ਕੀਤਾ ਜਾ ਸਕੇ। ਔਰ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ CT University ਦੀ ਚਾਂਸਲਰ ਸਾਹਿਬ, ਵਾਈਸ ਚਾਂਸਲਰ ਸਾਹਿਬ, ਸਾਰੀ ਮੈਨੇਜਮੈਂਟ ਦਾ ਔਰ ਖਾਸ ਤੌਰ ਤੇ ਕਾਰਪੋਰੇਸ਼ਨ ਤੋਂ ਜਿੰਨੇ ਵੀ ਮੁਲਾਜ਼ਮ ਇੱਥੇ ਪਹੁੰਚੇ, ਸਾਡੇ ਨਾਲ ਅਸਿਸਟੈਂਟ ਕਮਿਸ਼ਨਰ ਜਸਦੇਵ ਸੇਖੋਂ ਜੀ ਔਰ ਵਾਰਡ ਨੰਬਰ 63 ਤੋਂ ਕਾਉਂਸਲਰ ਮਨੀਸ਼ਾ ਜੀ, ਉਹ ਵੀ ਨਾਲ ਆਏ ਨੇ। ਔਰ ਜਿੱਥੇ ਇਹਨਾਂ ਦਾ ਨਾਲ ਸਾਥ ਮਿਲਿਆ, ਮੈਂ ਆਸ ਕਰਦੀ ਹਾਂ ਲੁਧਿਆਣਾ ਵਾਸੀ ਆਪ ਮੁਹਾਰੇ ਵੀ ਅੱਗੇ ਆਉਣਗੇ। ਔਰ ਲਗਾਤਾਰ ਤੁਸੀਂ ਦੇਖ ਰਹੇ ਹੋ ਵੀ ਇੱਕ ਮੁਹਿੰਮ ਜਿਹੜੀ ਚਲਾਨਾਂ ਦੀ ਕੱਟੀ ਚੱਲ ਰਹੀ ਹੈ ਵੀ ਅਗਰ ਖੁੱਲ੍ਹੇ ਵਿੱਚ ਕੋਈ ਵੀ ਕੂੜਾ ਸਿੱਟਦਾ ਹੈ ਤਾਂ ਉੱਥੇ ਚਲਾਨਿੰਗ ਕੀਤੀ ਜਾ ਰਹੀ ਹੈ। ਸੋ ਮੈਂ ਚਾਹਾਂਗੀ ਵੀ ਸਾਡੇ ਕੋਲ ਇੱਕ ਵੀ ਚਲਾਨ ਨਾ ਆਵੇ ਔਰ ਮੈਂ ਆਸ ਕਰਦੀ ਹਾਂ ਵੀ ਇੱਕ ਵੀ ਬੰਦਾ, ਵਿਅਕਤੀ ਸਾਨੂੰ ਐਸਾ ਨਾ ਮਿਲੇ ਜਿਹੜਾ ਖੁੱਲ੍ਹੇ 'ਚ ਕੂੜਾ ਸੁੱਟੇ ਔਰ ਅਸੀਂ ਵੀ ਬਹੁਤ ਜਲਦ ਇਹ ਚੀਜ਼ ਮੰਨ ਸਕੀਏ ਔਰ ਕਹਿ ਸਕੀਏ ਵੀ ਲੁਧਿਆਣਾ ਅੱਜ ਓਪਨ ਡੰਪਿੰਗ ਤੋਂ ਫ੍ਰੀ ਹੈ, ਲੁਧਿਆਣਾ ਦੇ ਵਿੱਚ ਕਿਤੇ ਵੀ ਜਿਹੜਾ ਖੁੱਲ੍ਹੇ ਵਿੱਚ ਕੂੜਾ ਨਹੀਂ ਸੁੱਟਿਆ ਜਾ ਸਕਦਾ।
ਆਲਰੇਡੀ ਜੀ ਇਹਦੀ ਸ਼ੁਰੂਆਤ ਪਹਿਲਾਂ ਵੀ ਹੋ ਚੁੱਕੀ ਹੈ। ਅਸੀਂ ਇਸ ਤੋਂ ਪਹਿਲਾਂ ਸਕੂਲਸ ਦੇ ਵਿੱਚ ਵੀ ਇਹ ਜਿਹੜੀ ਮੁਹਿੰਮ ਹੈ ਸਟਾਰਟਅਪ ਕੀਤੀ ਹੈ ਔਰ ਅੱਜ ਇੱਥੇ CT University ਦੇ ਵਿੱਚ ਵੀ ਕੀਤੀ ਹੈ ਔਰ ਲਗਾਤਾਰ ਇਹ ਜਿਹੜੀ ਮੁਹਿੰਮ ਹੈ ਚੱਲਦੀ ਰਹੇਗੀ, because ਮੇਰਾ ਮੰਨਣਾ ਇਹ ਹੈ ਵੀ ਜਿਹੜੇ ਬੱਚੇ ਨੇ ਕੋਰਾ ਕਾਗਜ਼ ਹੁੰਦੇ ਨੇ, ਜੋ ਇਹਨਾਂ ਤੇ ਲਿਖਿਆ ਜਾਵੇ ਇਹ ਉਹੀ ਫੋਲੋ ਅਪ ਕਰਦੇ ਨੇ। ਸੋ ਇਹਨਾਂ ਬੱਚਿਆਂ ਰਾਹੀਂ ਇਹਨਾਂ ਦੇ ਘਰਾਂ ਤੱਕ ਸੁਨੇਹਾ ਪਹੁੰਚਾਉਣਾ ਔਰ ਇਹਨਾਂ ਬੱਚਿਆਂ ਰਾਹੀਂ ਇਸ ਮੁਹਿੰਮ ਨੂੰ ਕਾਮਯਾਬ ਬਣਾਉਣਾ ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਵਾਜਬ ਹੈ। ਔਰ ਇੱਕ ਐਜੂਕੇਸ਼ਨ ਇੰਸਟੀਚਿਊਟ ਦੇ ਵਿੱਚ ਇਹਦੀ ਜਿਹੜੀ ਸਿਵਿਕ ਸੈਂਸ ਦੀ ਐਜੂਕੇਸ਼ਨ ਹੈ, ਉਹਦਾ ਵੀ ਨਾਲ ਸਾਥ ਹੋਣਾ ਬਹੁਤ ਜ਼ਰੂਰੀ ਹੈ। ਸੋ ਉਹਨੂੰ ਮੱਦੇਨਜ਼ਰ ਦੇਖਦੇ ਹੋਏ ਅੱਜ ਘਰ ਘਰ ਦੇ ਵਿੱਚ ਜਿਹੜਾ ਇਹ ਸੁਨੇਹਾ ਇਹਨਾਂ ਦੇ ਥਰੂ ਪਹੁੰਚਾਇਆ ਜਾ ਰਿਹਾ ਹੈ। ਧੰਨਵਾਦ ਜੀ।
ਦੇਖੋ, ਜਿਹੜੀ ਭਾਰਤ ਸਰਕਾਰ ਦੀ ਸਵੱਛਤਾ ਐਪ ਚੱਲਦੀ ਪਈ ਹੈ, ਸਵੱਛ ਸਰਵੇਖਣ ਚੱਲਦਾ ਪਿਆ, ਉਹਦੇ ਅਧੀਨ ਮੈਡਮ Mayor ਔਰ ਕਮਿਸ਼ਨਰ ਸਾਹਿਬ ਨੇ ਇੱਕ ਇਨੀਸ਼ੀਏਟਿਵ ਸ਼ੁਰੂ ਕੀਤਾ ਕਿ ਸ਼ਹਿਰ ਨੂੰ ਅਸੀਂ ਸਾਫ਼ ਕਰਨਾ ਵਾ, ਕਿਉਂਕਿ ਤੁਸੀਂ ਦੇਖਦੇ ਹੋ ਕਿ ਹੁਣ ਸਾਡੀ ਟੀਮਾਂ ਰਾਤ ਨੂੰ ਚਲਾਨਿੰਗ ਵੀ ਕਰਦੀਆਂ ਨੇ ਜਿਹੜਾ ਖੁੱਲ੍ਹੇ 'ਚ ਕੂੜਾ ਸਿੱਟਦੇ ਆ। ਪਰ ਉਹਦੇ ਨਾਲ ਨਾਲ ਅਸੀਂ ਚਾਹੁੰਦੇ ਅਸੀਂ ਲੋਕਾਂ ਨੂੰ ਮੋਟੀਵੇਟ ਵੀ ਕਰੀਏ ਤੇ ਲੋਕਾਂ ਨੂੰ ਮੋਟੀਵੇਟ ਕਰਨ ਦਾ ਸਭ ਤੋਂ ਬੈਸਟ ਸੋਰਸ ਹੁੰਦਾ ਵੀ ਸਕੂਲ ਔਰ ਕਾਲਜ, ਬੱਚਿਆਂ ਨੂੰ, ਸਟੂਡੈਂਟਸ ਨੂੰ ਮੋਟੀਵੇਟ ਕੀਤਾ ਜਾਵੇ। ਉਸ ਦੇ ਪ੍ਰੋਗਰਾਮ ਦੇ ਤਹਿਤ ਪਹਿਲਾਂ ਅਸੀਂ BCM school ਦੇ ਵਿੱਚ ਕੀਤਾ ਸੀ ਪ੍ਰੋਗਰਾਮ, ਅੱਜ ਅਸੀਂ ਇੱਥੇ CT University ਆਏ ਹਾਂ ਤੇ ਇਹਨੂੰ ਅੱਗੇ ਕੰਟੀਨਿਊ ਕਰਦੇ ਹੋਏ ਅਸੀਂ ਉਮੀਦ ਕਰਦੇ ਹਾਂ ਕਿ ਲੁਧਿਆਣੇ ਦੇ ਸਟੂਡੈਂਟਸ ਆਪਣੇ ਪੇਰੈਂਟਸ ਨੂੰ ਤੇ ਆਪਣੇ ਆਲੇ ਦੁਆਲੇ ਨੂੰ ਸਾਫ਼ ਰੱਖਣ ਲਈ ਸਾਡੀ ਮਦਦ ਕਰਨ। ਹਰ ਜ਼ੋਨਲ ਕਮਿਸ਼ਨਰ ਆਪਣੇ ਆਪਣੇ ਪੱਧਰ ਤੇ ਆਪਣੀ ਆਪਣੀ ਜ਼ੋਨ 'ਚ ਕੰਮ ਕਰ ਰਿਹਾ ਤੇ ਟੀਮਾਂ ਕਰ ਰਹੀਆਂ ਨੇ। ਸਾਡੇ ਕੋਲ ਸਾਡੀ ਟੀਮ ਹੈਗੀ ਹੈ ਜਿਹੜੀ ਰਾਤ ਨੂੰ ਜਿਹੜੇ ਸਾਡੇ ਵਲਨਰੇਬਲ ਪੁਆਇੰਟਸ ਨੇ, ਜਿੱਥੇ ਲੋਕ ਨਿਕਲ ਕੇ ਕੂੜਾ ਸਿੱਟਦੇ ਨੇ, ਉੱਥੇ ਜਾ ਕੇ ਨਾਕਾ ਲਾ ਕੇ ਕਿਸਮ ਦਾ ਰੋਕਦੇ ਆ ਉਹਨਾਂ ਨੂੰ, ਫਿਰ ਚਲਾਨਿੰਗ ਕਰਦੇ ਆ, ਜੁਰਮਾਨਾ ਹੁੰਦਾ ਉਹਨਾਂ ਨੂੰ। ਪਰ ਅਸੀਂ ਉਮੀਦ ਕਰਦੇ ਹਾਂ ਕਿ ਸਾਨੂੰ ਜੁਰਮਾਨਾ ਨਾ ਹੀ ਕਰਨਾ ਪਵੇ, ਲੋਕ ਆਪ ਹੀ ਸੁਧਰ ਜਾਣ। ਜਿਹੜਾ ਕੂੜਾ ਉਹ ਲੋਕ ਸੜਕਾਂ ਤੇ ਸਿੱਟਦੇ ਆ ਜਾਂ ਖਾਲੀ ਪਲਾਟਾਂ 'ਤੇ ਸਿੱਟਦੇ ਆ, ਉਹ ਨਾ ਸਿੱਟਣ, ਉਹ ਕੂੜਾ ਚੱਕਣ ਵਾਲੇ ਨੂੰ ਦੇਣ। ਜਿੱਦਾਂ ਹੁਣ ਇੱਥੇ ਡੈਮੋ ਦਿੱਤਾ ਗਿਆ ਵਾ, ਦਿਖਾਇਆ ਗਿਆ ਵੀ ਤੁਸੀਂ ਗਿੱਲਾ ਸੁੱਕਾ ਅੱਡ ਅੱਡ ਕਰੋ, ਘਰਾਂ ਦੇ ਵਿੱਚ ਕਰ ਲਓ, ਬਹੁਤ ਘੱਟ ਜਾਂਦਾ ਕੂੜਾ ਤੁਹਾਡਾ। ਤੇ ਉਮੀਦ ਕਰਦੇ ਹਾਂ ਕਿ ਲੁਧਿਆਣਾ ਵਾਸੀ ਸਮਝਣਗੇ ਔਰ ਸਾਡਾ ਸਾਥ ਦੇਣ।